ਹਾਂਜੀ ਦੋਸਤੋ, ਆਜੋ ਤੁਹਾਨੂੰ ਬਈ ਇੱਕ ਪੁਰਾਣੀ ਯਾਦ ਤਾਜ਼ਾ ਕਰਾਉਣੇ ਆ। ਜਿਹੜੇ ਭਰਾ ਪੱਠਿਆਂ ਦੇ ਵਿੱਚ ਸੂੰਗਰੇ ਸ਼ਲਗਮ ਸਿੱਟਦੇ ਰਹੇ ਆ ਤੇ ਰਮਨ ਤੋੜੀ ਜਾਂਦੀ ਆ ਹਨਾ, ਦੱਸਿਓ ਆ ਕੀ ਚੀਜ਼ ਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਤੋੜੀ ਜਾਂਦੇ ਹੋ?
ਸੂੰਗਰੇ ਤੋੜੇ ਆ ਜੀ, ਤੇ ਜਿਨ੍ਹਾਂ ਦੀ ਚਟਨੀ ਵੀ ਬਣ ਜਾਂਦੀ ਹੈ ਤੇ ਆਲੂ ਪਾ ਕੇ ਸਬਜ਼ੀ ਬਹੁਤ ਟੇਸਟੀ।
ਦਿਖਾਇਓ ਮਾੜਾ ਜਿਹਾ। ਸੂੰਗਰੇ ਆ ਕਿ ਮੂੰਗਰੇ ਆ?
ਇਹ ਸੂੰਗਰੇ ਆ ਜੀ।
ਇਹ ਫਰਕ ਦੱਸੋ ਕੀ ਹੁੰਦਾ ਮੂੰਗਰੇ ਤੇ ਸੂੰਗਰੇ?
ਜਿਹੜੇ ਮੂੰਗਰੇ ਹੁੰਦੇ ਜੀ, ਉਹ ਮੂਲੀ ਦੇ ਡੱਕ ਤੋਂ ਬਣਦੇ ਆ।
ਠੀਕ ਹੈ।
ਐਡੇ ਐਡੇ ਕੀ ਹੁੰਦੇ ਆ, ਜਮਾ ਨਿੱਕੇ ਨਿੱਕੇ।
ਹਾਂਜੀ।
ਇਹ ਆਪਣੇ ਕੋਲ ਪੂਰੇ ਡਬਲ।
ਇਹ ਤਾਂ ਬਹੁਤ ਵੱਡੇ ਹਨਾ, ਦੋ ਦੋ ਗਿੱਠਾਂ ਦੇ ਆ।
ਸੂੰਗਰੇ ਆ।
ਲਓ ਜੀ। ਇਹ ਆਲੂ ਪਾ ਕੇ ਬਈ ਸਬਜ਼ੀ ਦੀ ਹੁਣ ਬੜੀ ਟੇਸਟੀ ਬਣਦੀ ਆ। ਇਹ ਵਿਕਦੇ ਵੀ ਹਨਾ, ਰੇਹੜੀਆਂ ਤੇ ਵੀ ਪਏ ਹੁੰਦੇ ਆ, ਗੁੱਟੀਆਂ ਬੰਨ੍ਹ ਬੰਨ੍ਹ ਕੇ ਵੇਚਦੇ ਆ ਲੋਕ। ਤੇ ਆਪਣੇ ਪੱਠਿਆਂ ਦੇ ਵਿੱਚ ਬਈ ਇਹ ਥੋੜਾ ਬੀਜ ਸਿੱਟਿਆ ਸੀ, ਸਰੋਂ, ਸੂੰਗਰੇ ਤੇ ਚੀਨੀ ਸਰੋਂ, ਜਮੀ, ਬਰਸੀਮ ਸਾਰਾ ਵੱਢੀ ਜਾਂਦੇ ਆ।